ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਵਿਆਹ ਹੋਇਆਂ 12 ਸਾਲ ਬੀਤ ਗਏ ਸਨ, ਪਰ ਆਪ ਜੀ ਦੇ ਘਰ ਕੋਈ ਸੰਤਾਨ ਨਹੀਂ ਹੋਈ ਸੀ। ਹਰ ਇਸਤਰੀ ਦੇ ਅੰਦਰ ਮਾਤਾ ਬਣਨ ਦੀ ਚਾਹ ਹੁੰਦੀ ਹੈ, ਪਰ ਇਹ ਦਾਤ ਪ੍ਰਭੂ ਦੀ ਕਿਰਪਾ ਨਾਲ ਹੀ ਝੋਲੀ ਵਿੱਚ ਪੈਂਦੀ ਹੈ। ਕੁਝ ਸਮਾਂ ਤਾਂ ਇਸਤਰੀ ਸੰਤਾਨ ਦੀ ਉਡੀਕ ਬੜੇ ਸਬਰ ਨਾਲ ਕਰਦੀ ਹੈ, ਪਰ ਕਾਫੀ ਸਮਾਂ ਬੀਤ ਜਾਣ ਤੇ ਸੰਤਾਨ ਪ੍ਰਾਪਤ ਨਾ ਹੋਵੇ ਤਾਂ ਫਿਰ ਇਸਤਰੀ ਬੇਚੈਨ ਹੋ ਜਾਂਦੀ ਹੈ। ਇਹ ਹੀ ਹਾਲ ਮਾਤਾ ਗੰਗਾ ਜੀ ਦਾ ਹੋਇਆ। ਉਹ ਹਰ ਸਮੇਂ ਸੰਤਾਨ ਦੀ ਸੇਕ ਵਿੱਚ ਤਰਸਦੇ ਰਹਿੰਦੇ ਸਨ। ਪ੍ਰਿਥੀ ਚੰਦ ਦੀ ਪਤਨੀ ਦੇ ਹਰ ਸਮੇਂ ਮਿਹਣੇ ਤੇ ਚੋਭੇ ਵੀ ਮਾਤਾ ਜੀ ਦੇ ਮਨ ਨੂੰ ਅਸ਼ਾਂਤ ਰੱਖਦੇ ਸਨ। ਇੱਕ ਸਮਾਂ ਐਸਾ ਆਇਆ ਕਿ ਮਾਤਾ ਗੰਗਾ ਜੀ ਦੀ ਇੱਕ ਦਾਸੀ ਟਰੰਕ ਵਿੱਚ ਪਏ ਕੱਪੜਿਆਂ ਨੂੰ ਕੋਠੇ ਤੇ ਸੁਕਾ ਰਹੀ ਸੀ। ਸਿੱਖ ਸੰਗਤਾਂ ਵੱਲੋਂ ਭੇਟ ਹੋਏ ਬੜੇ ਕੀਮਤੀ ਵਸਤਰ ਕੋਠੇ ਤੇ ਖਿਲਰੇ ਹੋਏ ਜਦੋਂ ਕਰਮੋ ਨੇ ਦੇਖੇ ਤਾਂ ਉਸ ਦਾ ਮਨ ਬਹੁਤ ਦੁਖੀ ਹੋਇਆ। ਪ੍ਰਿਥੀ ਚੰਦ ਦੇ ਘਰ ਆਉਣ ਤੇ ਉਸ ਨੇ ਆਪਣਾ ਦੁੱਖੜਾ ਰੋਣਾ ਸ਼ੁਰੂ ਕਰ ਦਿੱਤਾ। ਕਹਿਣ ਲੱਗੀ, ਦੇਖੋ ਜੀ, ਅਰਜਨ ਦੇਵ ਦੇ ਘਰ ਕਿੱਡੇ ਕੀਮਤੀ ਕੱਪੜੇ ਸੰਗਤਾਂ ਦੇ ਭੇਟ ਕੀਤੇ ਆਉਂਦੇ ਹਨ। ਸਾਰਾ ਚੜ੍ਹਾਵਾ ਤੇ ਹੋਰ ਕੀਮਤੀ ਵਸਤੂਆਂ ਸਭ ਉਹਨਾਂ ਕੋਲ ਹੀ ਜਾਂਦੀਆਂ ਹਨ, ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ। ਗੰਗਾ ਦੇ ਘਰ ਆ ਕੇ ਸੰਗਤ ਉਸ ਨੂੰ ਮੱਥਾ ਟੇਕਦੀਆਂ ਹਨ ਤੇ ਭੇਟਾਂ ਹਾਜ਼ਰ ਕਰਦੀਆਂ ਹਨ। ਪ੍ਰਿਥੀ ਚੰਦ ਆਪਣੀ ਪਤਨੀ ਦਾ ਦੁੱਖੜਾ ਸੁਣ ਕੇ ਕਹਿਣ ਲੱਗਾ, ਭਲੀਏ ਚਿੰਤਾ ਨਾ ਕਰ, ਅਰਜਨ ਦੇਵ ਦੇ ਘਰ ਕਿਹੜਾ ਕੋਈ ਧੀ ਪੁੱਤਰ ਹੈ, ਉਸ ਨੇ ਤਾਂ ਔਂਤਰਾ ਹੀ ਜਾਣਾ ਹੈ। ਇਹ ਸਭ ਵਸਤੂਆਂ ਇੱਕ ਦਿਨ ਤੇਰੇ ਪੁੱਤਰਾਂ ਨੇ ਹੀ ਵਰਤਣੀਆਂ ਹਨ। ਤੂੰ ਚਿੰਤਾ ਨਾ ਕਰ, ਥੋੜ੍ਹੇ ਦਿਨ ਹੋਰ ਚੁੱਪ ਕਰਕੇ ਕੱਟ ਲੈ, ਇਹ ਸਭ ਕੁਝ ਸਾਡਾ ਹੀ ਹੋ ਜਾਣਾ ਹੈ। ਪ੍ਰਿਥੀ ਚੰਦ ਤੇ ਕੰਮੋ ਦੀ ਗੱਲ ਮਾਤਾ ਗੰਗਾ ਜੀ ਦੀ ਦਾਸੀ ਸੁਣ ਰਹੀ ਸੀ। ਉਹ ਇਹ ਵਾਰਤਾਲਾਪ ਸੁਣ ਕੇ ਬਹੁਤ ਦੁਖੀ ਹੋਈ। ਉਸ ਨੇ ਝਟਪਟ ਸਾਰੇ ਕੱਪੜੇ ਇਕੱਠੇ ਕਰ ਲਏ ਤੇ ਹੇਠਾਂ ਲੈ ਆਈ। ਦਾਸੀ ਨੇ ਦੋਹਾਂ ਜੀਆਂ ਦੀ ਸਾਰੀ ਗੱਲਬਾਤ ਮਾਤਾ ਗੰਗਾ ਜੀ ਨੂੰ ਦੱਸ ਦਿੱਤੀ। ਸੁਣ ਕੇ ਮਾਤਾ ਗੰਗਾ ਜੀ ਬੜੀ ਉਦਾਸ ਹੋ ਗਈ। ਉਹ ਸੋਚਣ ਲੱਗ ਪਈ ਕਿ ਕੀ ਮੇਰੇ ਕਰਮਾਂ ਵਿੱਚ ਪੁੱਤਰ ਦਾ ਮੂੰਹ ਵੇਖਣਾ ਨਹੀਂ ਲਿਖਿਆ ਹੈ।
ਸਾਡੀਆਂ ਇਹ ਸਭ ਵਸਤੂਆਂ ਕਰਮੋ ਦੇ ਪੁੱਤਰ ਧੀਆਂ ਸਾਂਭਣਗੇ। ਕੀ ਮੈਂ ਇਸ ਸੰਸਾਰ ਤੋਂ ਨਿਪੁੱਤੀ ਹੀ ਜਾਵਾਂਗੀ? ਮੇਰੇ ਇਸ ਜੀਵਨ ਦਾ ਕੀ ਲਾਭ ਹੈ? ਅਜਿਹੇ ਵਿਚਾਰ ਵਿੱਚ ਫਸੇ ਮਾਤਾ ਗੰਗਾ ਜੀ ਬੜੇ ਨਿਮਰ ਹੋ ਕੇ ਬੈਠ ਗਏ। ਮਾਤਾ ਗੰਗਾ ਜੀ ਇਸ ਦਸ਼ਾ ਵਿੱਚ ਬੈਠੇ ਹੋਏ ਸਨ ਤੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਾਹਰੋਂ ਮਹਿਲਾਂ ਵਿੱਚ ਆਏ ਤੇ ਆ ਕੇ ਪਲੰਘ ਤੇ ਬੈਠੇ, ਤਾਂ ਆਪ ਜੀ ਦੀ ਨਿਗਾਹ ਮਾਤਾ ਗੰਗਾ ਜੀ ਦੇ ਉਦਾਸ ਚਿਹਰੇ ਤੇ ਪੈ ਗਈ। ਆਪ ਜੀ ਨੇ ਮਾਤਾ ਗੰਗਾ ਜੀ ਨੂੰ ਕੋਲ ਬੁਲਾ ਕੇ ਪੁੱਛਿਆ, ਕੀ ਗੱਲ ਹੈ, ਅੱਜ ਤੁਸੀਂ ਬੜੇ ਉਦਾਸ ਬੈਠੇ ਹੋ? ਤਦ ਮਾਤਾ ਜੀ ਨੇ ਨੇਤਰਾਂ ਵਿੱਚ ਜਲ ਭਰ ਕੇ ਕਿਹਾ, ਮਹਾਰਾਜ ਜੀ, ਆਪ ਸਭ ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹੋ। ਇੱਕ ਮੈਂ ਹੀ ਨਿਕੰਮੀ ਐਸੀ ਹਾਂ ਜਿਹੜੀ ਆਪ ਦੀ ਬਖਸ਼ੀਸ਼ ਤੋਂ ਖਾਲੀ ਬੈਠੀ ਹਾਂ। ਤਾਂ ਗੁਰੂ ਜੀ ਨੇ ਕਿਹਾ, ਤੁਸੀਂ ਆਪਣੀ ਇੱਛਾ ਦੱਸੋ, ਗੁਰੂ ਨਾਨਕ ਦੇ ਦਰੋਂ ਸਭ ਦਾਤਾਂ ਪ੍ਰਾਪਤ ਹੋਣਗੀਆਂ। ਮਾਤਾ ਗੰਗਾ ਜੀ ਨੇ ਉਸ ਵੇਲੇ ਸਾਰੀ ਗੱਲ ਗੁਰੂ ਜੀ ਨੂੰ ਦੱਸ ਦਿੱਤੀ ਅਤੇ ਬੇਨਤੀ ਕੀਤੀ, ਮਹਾਰਾਜ ਜੀ, ਮੇਰੀ ਝੋਲੀ ਪੁੱਤਰ ਦੀ ਦਾਤ ਬਖਸ਼ੋ। ਤਦ ਗੁਰੂ ਅਰਜਨ ਦੇਵ ਜੀ ਨੇ ਕਿਹਾ, ਗੁਰੂ ਨਾਨਕ ਦੇ ਦਰ ਤੇ ਕਿਸੇ ਵਸਤੂ ਦੀ ਘਾਟ ਨਹੀਂ ਹੈ। ਇਸ ਦਾਤ ਦੀ ਪ੍ਰਾਪਤੀ ਵਾਸਤੇ ਤੁਹਾਨੂੰ ਕੋਈ ਯਤਨ ਕਰਨਾ ਪਵੇਗਾ। ਗੁਰੂ ਘਰ ਦੇ ਸ਼ਿਰੋਮਣੀ ਸਿੱਖ baba budha ji ਦੀ ਸੇਵਾ ਵਿੱਚ ਹਾਜ਼ਰ ਹੋ ਕੇ ਉਹਨਾਂ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕਰਕੇ ਵਰ ਪ੍ਰਾਪਤ ਕਰ ਲਓ। ਉਹਨਾਂ ਦੇ ਵਚਨ ਵਿੱਚ ਬੜੀ ਸ਼ਕਤੀ ਹੈ, ਉਹ ਪ੍ਰਸੰਨ ਹੋ ਕੇ ਵਚਨ ਕਰਨਗੇ ਤਾਂ ਆਪ ਦੀ ਮੁਰਾਦ ਜ਼ਰੂਰ ਪੂਰੀ ਹੋਵੇਗੀ। ਬਾਬਾ ਜੀ ਅਕਾਲ ਪੁਰਖ ਦੇ ਚਰਨਾਂ ਵਿੱਚ ਤੁਹਾਡੀ ਕਾਮਨਾ ਪੂਰੀ ਹੋਣ ਦੀ ਅਰਦਾਸ ਕਰਨਗੇ। ਉਹਨਾਂ ਦੀ ਕੀਤੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਮਾਤਾ ਗੰਗਾ ਜੀ ਨੂੰ ਇਸ ਤਰ੍ਹਾਂ ਕਿਹਾ ਤਾਂ ਗੁਰੂ ਜੀ ਦੇ ਵਚਨ ਸੁਣ ਕੇ ਮਾਤਾ ਗੰਗਾ ਜੀ ਬੜੇ ਪ੍ਰਸੰਨ ਹੋ ਗਏ। ਮਾਤਾ ਜੀ ਨੇ baba budha ji ਦੀ ਮਹਿਮਾ ਸੁਣੀ ਹੋਈ ਸੀ ਤੇ ਉਹਨਾਂ ਨੂੰ ਭਰੋਸਾ ਹੋ ਗਿਆ ਕਿ baba budha ji ਦੇ ਵਰ ਨਾਲ ਮੈਨੂੰ ਪੁੱਤਰ ਦੀ ਦਾਤ ਜ਼ਰੂਰ ਪ੍ਰਾਪਤ ਹੋਵੇਗੀ। ਗੁਰੂ ਪਿਆਰਿਓ, ਦੂਜੇ ਦਿਨ ਮਾਤਾ ਗੰਗਾ ਜੀ ਨੇ ਬੜੇ ਉਤਸ਼ਾਹ ਨਾਲ ਦਾਸੀ ਨੂੰ ਕਿਹਾ ਕਿ ਤਿਆਰੀ ਕਰੋ, ਅਸੀਂ baba budha ji ਦੀ ਸੇਵਾ ਵਿੱਚ ਹਾਜ਼ਰ ਹੋਣ ਵਾਸਤੇ ਬੀੜ ਵੱਲ ਚੱਲਣਾ ਹੈ। ਮਾਤਾ ਗੰਗਾ ਜੀ ਦੇ ਕਹਿਣ ਅਨੁਸਾਰ ਕਈ ਤਰ੍ਹਾਂ ਦੇ ਖਾਣੇ ਤਿਆਰ ਕੀਤੇ ਗਏ। ਇੱਕ ਰਥ ਤੇ ਸਾਰੇ ਪਕਵਾਨ ਰੱਖੇ ਗਏ ਤੇ ਮਾਤਾ ਜੀ ਨੇ ਆਪਣੇ ਨਾਲ ਕੁਝ ਸੇਵਕ ਤੇ ਦਾਸੀਆਂ ਲਈਆਂ ਤੇ ਰਥਾਂ ਤੇ ਸਵਾਰ ਹੋ ਕੇ ਬੜੀ ਧੂਮ-ਧਾਮ ਨਾਲ ਬੀੜ ਵੱਲ ਚੱਲ ਪਏ। ਬਾਬਾ ਜੀ ਬੀੜ ਵਿੱਚ ਪ੍ਰਭੂ ਦੇ ਸਿਮਰਨ ਵਿੱਚ ਮਗਨ ਬੈਠੇ ਸਨ ਤੇ ਉਹਨਾਂ ਨੇ ਦੂਰੋਂ ਧੂੜ ਉੱਡਦੀ ਵੇਖੀ ਤੇ ਰਥਾਂ ਦੇ ਆਉਣ ਦੀ ਆਵਾਜ਼ ਸੁਣੀ ਤਾਂ ਬਾਬਾ ਬੁੱਢਾ ਜੀ ਨੇ ਕਿਹਾ, ਦੇਖ ਗੁਰਮੁਖਾ, ਇਹ ਕੌਣ ਆ ਰਿਹਾ ਹੈ? ਸਿੱਖ ਗਿਆ ਤੇ ਮਾਤਾ ਜੀ ਨੂੰ ਆਉਂਦਾ ਵੇਖ ਕੇ ਬਾਬਾ ਜੀ ਨੂੰ ਆਣ ਕੇ ਕਹਿਣ ਲੱਗਾ, ਬਾਬਾ ਜੀ, ਗੁਰੂ ਕੇ ਮਹਿਲ ਆਪ ਜੀ ਵੱਲ ਆ ਰਹੇ ਹਨ। ਬਾਬਾ ਬੁੱਢਾ ਜੀ ਦੇ ਮੂੰਹੋਂ ਇਹ ਵਚਨ ਅਚਾਨਕ ਹੀ ਨਿਕਲ ਗਿਆ ਕਿ ਗੁਰੂ ਕੇ ਮਹਿਲਾਂ ਨੂੰ ਕਿਧਰ ਦੀ ਭਾਜੜ ਪੈ ਗਈ ਹੈ। ਬਾਬਾ ਜੀ ਦੇ ਇਹ ਵਚਨ ਸੁਣ ਕੇ ਮਾਤਾ ਜੀ ਉੱਥੇ ਹੀ ਰੁਕ ਗਏ, ਅੱਗੇ ਵਧਣ ਦੀ ਹਿੰਮਤ ਨਾ ਪਈ। ਉਹਨਾਂ ਨੇ ਸਾਰੇ ਭੋਜਨ ਨੂੰ ਬਾਬਾ ਜੀ ਦੀ ਸੇਵਾ ਵਿੱਚ ਭੇਜ ਦਿੱਤਾ ਤੇ ਆਪ ਨਿਰਾਸ਼ ਹੋ ਕੇ ਵਾਪਸ ਮੁੜ ਗਏ। ਗੁਰੂ ਪਿਆਰਿਓ, ਰਸਤੇ ਵਿੱਚ ਮਾਤਾ ਜੀ ਸੋਚਦੇ ਜਾਣ ਕਿ ਇਹ ਕੀ ਭਾਣਾ ਵਰਤ ਗਿਆ ਹੈ, ਮੈਂ ਤਾਂ ਬਾਬਾ ਜੀ ਦੀ ਸੇਵਾ ਵਿੱਚ ਪੁੱਤਰ ਦਾ ਵਰ ਲੈਣ ਆਈ ਸੀ, ਇਹ ਵਰ ਦੀ ਜਗ੍ਹਾ ਤੇ ਸਰਾਪ ਲੈ ਕੇ ਚੱਲੀ ਹਾਂ, ਵਾਹ ਮੇਰੇ ਭਾਗ। ਐਸੀ ਨਿਰਾਸ਼ ਦਸ਼ਾ ਵਿੱਚ ਮਾਤਾ ਗੰਗਾ ਜੀ ਵਾਪਸ ਸ੍ਰੀ ਅੰਮ੍ਰਿਤਸਰ ਪਹੁੰਚ ਗਏ। ਰਾਤ ਨੂੰ ਗੁਰੂ ਜੀ ਮਹਿਲਾਂ ਵਿੱਚ ਆਏ ਤਾਂ ਮਾਤਾ ਗੰਗਾ ਜੀ ਨੂੰ ਬੜਾ ਉਦਾਸ ਵੇਖਿਆ। ਤਦ ਗੁਰੂ ਜੀ ਨੇ ਇਸ ਉਦਾਸੀ ਦਾ ਕਾਰਨ ਪੁੱਛਿਆ ਤਾਂ ਮਾਤਾ ਜੀ ਨੇ ਬੀੜ ਜਾਣ ਦਾ ਸਾਰਾ ਵਰਤਾਂਤ ਸੁਣਾਇਆ ਤੇ ਕਿਹਾ ਕਿ ਮੈਂ ਤਾਂ ਆਪ ਦੇ ਹੁਕਮ ਅਨੁਸਾਰ ਬਾਬਾ ਜੀ ਦੀ ਸੇਵਾ ਵਿੱਚ ਵਰ ਲੈਣ ਗਈ ਸੀ, ਉਹਨਾਂ ਨੇ ਉਲਟਾ ਸਰਾਪ ਦੇ ਕੇ ਤੋਰ ਦਿੱਤਾ। ਗੁਰੂ ਮਹਾਰਾਜ ਜੀ ਨੇ ਪੁੱਛਿਆ ਕਿ ਤੁਸੀਂ ਕਿਸ ਢੰਗ ਨਾਲ ਗਏ ਸੀ? ਤਦ ਮਾਤਾ ਗੰਗਾ ਜੀ ਨੇ ਆਪਣੇ ਜਾਣ ਦੀ ਸਾਰੀ ਵਿਥਾ ਗੁਰੂ ਜੀ ਨੂੰ ਸੁਣਾਈ। ਗੁਰੂ ਜੀ ਸੁਣ ਕੇ ਕਹਿਣ ਲੱਗੇ, ਵਾਹ ਗੰਗੇ, ਮਹਾਂਪੁਰਖਾਂ ਦੀ ਸੇਵਾ ਵਿੱਚ ਵਰ ਦੀ ਪ੍ਰਾਪਤੀ ਵਾਸਤੇ ਇਸ ਤਰ੍ਹਾਂ ਸ਼ਾਹੀ ਠਾਠ ਬਾਠ ਨਾਲ ਜਾਈਦਾ ਹੈ। ਸੰਤਾਂ ਕੋਲ ਜਾਣਾ ਹੋਵੇ ਤਾਂ ਆਪਣੀ ਹਉਮੈ ਨੂੰ ਤਿਆਗ ਕੇ ਮਨ ਵਿੱਚ ਗਰੀਬੀ ਤੇ ਨਿਮਰ ਹੋ ਕੇ ਜਾਣਾ ਚਾਹੀਦਾ ਹੈ। ਤੁਹਾਨੂੰ ਗੁਰੂ ਦੀ ਪਤਨੀ ਹੋਣ ਦੀ ਹਉਮੈ ਸੀ, ਇਸ ਕਰਕੇ ਤੁਹਾਡੇ ਮਨ ਦੀ ਕਾਮਨਾ ਪੂਰੀ ਨਹੀਂ ਹੋਈ ਤੇ ਤੁਸੀਂ ਮਹਾਂਪੁਰਸ਼ਾਂ ਕੋਲ ਜਾ ਕੇ ਵੀ ਖਾਲੀ ਆਏ ਹੋ। ਤਦ ਮਾਤਾ ਜੀ ਨੇ ਗੁਰੂ ਮਹਾਰਾਜ ਜੀ ਅੱਗੇ ਬੜੇ ਨਿਮਰ ਹੋ ਕੇ ਬੇਨਤੀ ਕੀਤੀ, ਪਾਤਸ਼ਾਹ ਜੀ, ਮੈਂ ਅਣਜਾਣ ਤੋਂ ਭੁੱਲ ਹੋ ਗਈ ਹੈ, ਕਿਰਪਾ ਕਰਕੇ ਤੁਸੀਂ ਉਹ ਢੰਗ ਦੱਸੋ ਜਿਸ ਨਾਲ ਮੈਂ ਫਿਰ ਜਾਵਾਂ ਤੇ ਬਾਬਾ ਜੀ ਦੀ ਕਿਰਪਾ ਹੋਵੇ ਤੇ ਮੈਂ ਉਹਨਾਂ ਤੋਂ ਪੁੱਤਰ ਦਾ ਵਰ ਲੈ ਕੇ ਆਵਾਂ। ਤਦ ਗੁਰੂ ਅਰਜਨ ਦੇਵ ਜੀ ਨੇ ਮਾਤਾ ਗੰਗਾ ਜੀ ਨੂੰ ਕਿਹਾ ਕਿ ਤੁਹਾਨੂੰ ਪਤਾ ਹੈ baba budha ji ਪੂਰਨ ਬ੍ਰਹਮ ਗਿਆਨੀ ਤੇ ਸੰਤ ਹਨ। ਉਹ ਰਸਾਂ ਕਸਾਂ ਤੋਂ ਉੱਪਰ ਹੋ ਚੁੱਕੇ ਹਨ। ਉਹ ਤਾਂ ਸਾਧਾਰਨ ਪਕਵਾਨ ਖਾਣ ਵਾਲੇ ਜ਼ਮੀਂਦਾਰ ਹਨ।
ਇਸ ਲਈ ਉਹਨਾਂ ਨੂੰ ਪ੍ਰਸੰਨ ਕਰਨ ਵਾਸਤੇ ਉਹਨਾਂ ਦਾ ਮਨ ਭਾਉਂਦਾ ਖਾਣਾ ਲੈ ਕੇ ਹਾਜ਼ਰ ਹੋ, ਤਦ ਹੀ ਉਹਨਾਂ ਤੋਂ ਪੁੱਤਰ ਦੀ ਦਾਤ ਪ੍ਰਾਪਤ ਹੋਏਗੀ। ਮਾਤਾ ਜੀ ਨੇ ਕਿਹਾ, ਪਾਤਸ਼ਾਹ ਜੀ, ਫਿਰ ਇਹ ਤਰੀਕਾ ਤੁਸੀਂ ਹੀ ਦੱਸਣ ਦੀ ਕਿਰਪਾ ਕਰੋ। ਤਾਂ ਗੁਰੂ ਜੀ ਨੇ ਕਿਹਾ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ, ਫਿਰ ਆਪ ਚੱਕੀ ਪੀਹ ਕੇ ਮਿੱਸਾ ਆਟਾ ਤਿਆਰ ਕਰੋ। ਫਿਰ ਤੁਸੀਂ ਆਪ ਹੀ ਆਟਾ ਗੁੰਨੋ ਤੇ ਆਪ ਹੀ ਗੁਰਬਾਣੀ ਦਾ ਪਾਠ ਕਰਦਿਆਂ ਮਿੱਠੇ ਪ੍ਰਸਾਦੇ ਤਿਆਰ ਕਰੋ। ਪ੍ਰਸਾਦੇ ਵਿੱਚ ਲੂਣ ਮਿਰਚ ਤੇ ਗੰਢੇ ਪਾਉਣੇ ਹਨ। ਚੰਗੇ ਘਿਓ ਨਾਲ ਪ੍ਰਸਾਦੇ ਪਕਾਉਣੇ ਹਨ। ਆਪ ਦੁੱਧ ਰਿੜਕ ਕੇ ਮੱਖਣ ਤੇ ਲੱਸੀ ਬਣਾਓ ਤੇ ਫਿਰ ਇਹਨਾਂ ਪ੍ਰਸਾਦਿਆਂ ਨੂੰ ਆਪਣੇ ਸਿਰ ਤੇ ਚੁੱਕ ਕੇ ਨਾਲ ਲੱਸੀ ਦਾ ਗੜਵਾ ਲੈ ਕੇ ਨੰਗੇ ਪੈਰੀਂ ਤੁਰ ਕੇ baba budha ji ਦੀ ਸੇਵਾ ਵਿੱਚ ਹਾਜ਼ਰ ਹੋਵੋ। ਇਸ ਨਾਲ ਬਾਬਾ ਜੀ ਪ੍ਰਸੰਨ ਹੋਣਗੇ ਤੇ ਆਪ ਜੀ ਦੀ ਝੋਲੀ ਪੁੱਤਰ ਦੀ ਦਾਤ ਦਾ ਵਰ ਪਾਉਣਗੇ। ਗੁਰੂ ਪਿਆਰਿਓ, ਅਗਲੇ ਦਿਨ mata ganga ji ਨੇ ਗੁਰੂ ਜੀ ਦੇ ਦੱਸੇ ਅਨੁਸਾਰ ਅੰਮ੍ਰਿਤ ਵੇਲੇ ਉੱਠ ਕੇ ਪ੍ਰਸਾਦੇ ਤਿਆਰ ਕੀਤੇ, ਲੱਸੀ ਰਿੜਕੀ ਤੇ ਮੱਖਣ ਕੱਢਿਆ। ਇੱਕ ਦਾਸੀ ਨੂੰ ਨਾਲ ਲੈ ਕੇ ਸਾਰਾ ਭੋਜਨ ਆਪ ਚੁੱਕ ਕੇ ਗੁਰਬਾਣੀ ਦਾ ਪਾਠ ਕਰਦੇ ਹੋਏ ਨੰਗੇ ਪੈਰੀਂ baba budha ji ਦੀ ਸੇਵਾ ਵਿੱਚ ਜਾਣ ਲਈ ਬੀੜ ਵੱਲ ਚੱਲ ਪਏ। ਅੱਗੋਂ baba budha ji ਬੜੀ ਤੀਵਰਤਾ ਨਾਲ ਪ੍ਰਸਾਦਿਆਂ ਦੀ ਉਡੀਕ ਕਰ ਰਹੇ ਸਨ, ਕਿਉਂਕਿ ਬਾਬਾ ਜੀ ਨੇ ਰਾਤ ਦਾ ਪ੍ਰਸਾਦਾ ਨਹੀਂ ਸੀ ਛਕਿਆ। baba budha ji ਨੇ ਦੂਰੋਂ ਪ੍ਰਸਾਦਾ ਲੈ ਆਉਂਦਿਆਂ ਵੇਖਿਆ ਤੇ ਬੜੇ ਪ੍ਰਸੰਨ ਹੋਏ ਤੇ ਕਾਹਲੀ ਨਾਲ ਚੱਲ ਕੇ ਮਾਤਾ ਜੀ ਨੂੰ ਅੱਗੋਂ ਹੀ ਜਾ ਮਿਲੇ ਤੇ ਨਮਸਕਾਰ ਕਰਕੇ ਕਹਿਣ ਲੱਗੇ, ਮਾਤਾ ਜੀ, ਅੱਜ ਤਾਂ ਬੜੀ ਭੁੱਖ ਲੱਗੀ ਹੈ, ਤੁਸੀਂ ਬੜੀ ਕਿਰਪਾ ਕੀਤੀ ਹੈ ਜੋ ਆਪਣੇ ਸੇਵਕ ਵਾਸਤੇ ਆਪ ਪ੍ਰਸਾਦੇ ਲਿਆਏ ਹੋ, ਤੁਸੀਂ ਧੰਨ ਹੋ। ਮਾਤਾ ਨੂੰ ਆਪਣੇ ਬੱਚੇ ਦੀ ਭੁੱਖ ਦਾ ਕਿੰਨਾ ਖਿਆਲ ਹੈ। ਇਹ ਕਹਿ ਕੇ ਆਪ ਜੀ ਉੱਥੇ ਇੱਕ ਰੁੱਖ ਦੇ ਥੱਲੇ ਚਾਦਰਾ ਵਿਛਾ ਕੇ ਬੈਠ ਗਏ। ਮਾਤਾ ਜੀ ਤੋਂ ਪ੍ਰਸਾਦੇ ਦਹੀਂ ਲੱਸੀ ਲੈ ਕੇ ਛਕਣ ਲੱਗ ਪਏ। ਗੰਢਾ ਲੈ ਕੇ ਉਸ ਨੂੰ ਮੁੱਕ ਮਾਰ ਕੇ ਬੰਨ੍ਹਿਆ ਤੇ ਪ੍ਰਸੰਨ ਹੋ ਕੇ ਸਹਿਜ ਸੁਭਾਅ ਨਾਲ ਵਚਨ ਕਰਨ ਲੱਗ ਪਏ, ਮਾਤਾ ਜੀ, ਜਿਸ ਤਰ੍ਹਾਂ ਮੈਂ ਮੁੱਕ ਮਾਰ ਕੇ ਗੰਢਾ ਬੰਨ੍ਹਿਆ ਹੈ, ਇਸ ਤਰ੍ਹਾਂ ਹੀ ਜ਼ਾਲਮਾਂ ਦੇ ਸਿਰ ਭੰਨਣ ਵਾਲਾ ਬੜਾ ਬਲੀ ਯੋਧਾ ਸਪੁੱਤਰ ਤੇਰੇ ਘਰ ਜੰਮੇਗਾ। ਉਹ ਵੱਡਾ ਸ਼ਕਤੀਸ਼ਾਲੀ ਸੂਰਮਾ ਹੋਵੇਗਾ। ਤੇਰੇ ਪੁੱਤਰ ਦੇ ਅੱਗੇ ਰਾਜੇ ਮਹਾਰਾਜੇ ਉਸ ਦੇ ਚਰਨਾਂ ਵਿੱਚ ਝੁਕਣਗੇ। ਮਾਤਾ ਜੀ, ਅੱਜ ਜਿਸ ਤਰ੍ਹਾਂ ਮੇਰੀ ਭੁੱਖ ਨਿਰਵਤ ਕੀਤੀ ਹੈ, ਇਸ ਤਰ੍ਹਾਂ ਅਕਾਲ ਪੁਰਖ ਤੇਰੇ ਪੁੱਤਰ ਦੀ ਭੁੱਖ ਪੂਰੀ ਕਰੇਗਾ।
ਤੁਹਾਡੇ ਘਰ ਪ੍ਰਭੂ ਦਾ ਅਵਤਾਰ ਪ੍ਰਗਟ ਹੋਵੇਗਾ। ਗੁਰੂ ਪਿਆਰਿਓ, mata ganga ji ਨੇ baba budha ji ਨੂੰ ਕੋਲ ਬਿਠਾ ਕੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਪ੍ਰਸਾਦਾ ਛਕਾਇਆ ਤੇ ਬਾਬਾ ਜੀ ਨੂੰ ਪ੍ਰਸੰਨ ਕਰਕੇ ਪੁੱਤਰ ਦੀ ਪ੍ਰਾਪਤੀ ਦਾ ਵਰ ਲੈ ਲਿਆ। ਫਿਰ ਬਾਬਾ ਜੀ ਨੂੰ ਨਮਸਕਾਰ ਕਰਕੇ ਮਾਤਾ ਜੀ ਬੜੀ ਪ੍ਰਸੰਨ ਹੋ ਕੇ ਬੜੇ ਉਤਸ਼ਾਹ ਨਾਲ ਸ੍ਰੀ ਅੰਮ੍ਰਿਤਸਰ ਨੂੰ ਵਾਪਸ ਆ ਗਈ। ਰਾਤ ਨੂੰ ਗੁਰੂ ਜੀ ਮਹਿਲਾਂ ਵਿੱਚ ਆਏ ਤਾਂ ਮਾਤਾ ਜੀ ਨੇ ਸਾਰੀ ਵਾਰਤਾ ਗੁਰੂ ਜੀ ਨੂੰ ਸੁਣਾਈ। ਗੁਰੂ ਮਹਾਰਾਜ ਜੀ baba budha ji ਦੇ ਵਰ ਦੀ ਸਾਰੀ ਵਾਰਤਾ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਧੰਨ ਉਹਨਾਂ ਦੇ ਸਿੱਖ ਜਿਨ੍ਹਾਂ ਦੀ ਸੇਵਾ ਕਰਕੇ ਮਨੋਕਾਮਨਾ ਪੂਰਨ ਹੁੰਦੀਆਂ ਹਨ। ਨਿਮਰਤਾ ਨਾਲ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਜਾਣ ਨਾਲ ਸਭ ਕਾਰਜ ਸਿੱਧ ਹੁੰਦੇ ਹਨ। ਬਾਬਾ ਜੀ ਦੇ ਕਹੇ ਵਚਨ ਜ਼ਰੂਰ ਪੂਰੇ ਹੋਣਗੇ। ਤੁਸੀਂ ਇਹ ਨਿਸ਼ਚਾ ਰੱਖੋ ਕਿ ਸੰਤਾਂ ਦੇ ਵਚਨ ਅਟਲ ਹੁੰਦੇ ਹਨ। ਗੁਰੂ ਪਿਆਰਿਓ, baba budha ji ਗੁਰੂ ਘਰ ਦੇ ਅਨੰਨ ਸੇਵਕ ਹਨ। ਉਹ ਤਪ ਦੀ ਮੂਰਤੀ ਤੇ ਪੂਰਨ ਬ੍ਰਹਮ ਗਿਆਨੀ ਹਨ। ਇਸ ਤਰ੍ਹਾਂ ਗੁਰੂ ਜੀ baba budha ji ਦੀ ਪ੍ਰਸ਼ੰਸਾ ਕਰਦੇ ਹੋਏ ਵਿਰਾਜਮਾਨ ਹੋ ਗਏ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।